ਪਗਮਾਨ ਤਮਾਨ ਦੀ ਪੰਜਾਬ ਪੁਲਿਸ ਤੇ ਪੰਜਾਬ ਪੁਲਿਸ ਦੇ ਰੱਖੇ ਹੋਏ ਗੁੰਡਿਆਂ ਨੇ ਸੱਤ ਘਰਾਂ ਨੂੰ ਅੱਗ ਲਾ ਦਿੱਤੀ ਪੰਜ ਬੰਦੇ ਵੜ ਦਿੱਤੇ ਇਹ ਖਬਰ ਬਠਿੰਡੇ ਦੇ ਪਿੰਡ ਦਾਨ ਸਿੰਘ ਵਾਲੇ ਤੋਂ ਆ ਮੇਰਾ ਬੰਦਾ ਵੀ ਵੱਡ ਟੱਕ ਕੇ ਸਿੱਟਿਆ ਪਿਆ ਸਰਕਾਰੀ ਹਸਪਤਾਲ ਗੋਨਿਆਣਾ ਮੰਡੀ ਸਾਰਾ ਘਰ ਟਾ ਗਈ ਪੈਟਰੋਲ ਪਾ ਪਾ ਕੇ ਸਾਡੇ ਘਰਾਂ ਚ ਸਿੱਟੇ ਆ ਜੀ ਇਹਨਾਂ ਨੇ ਬੋਤਲਾਂ ਚ ਪਾ ਪਾ ਕੇ ਜੀ ਅੱਗ ਲਾਈ ਜੀ ਅੱਗ ਕੁਛ ਨਹੀਂ ਛੱਡਾਈ ਤਵਾਈ ਟਾਤੀ ਸਾਡੇ ਘਰ ਦੀ ਅਸੀਂ ਕੀ ਕਰਾਂਗੇ ਸਾਡੇ ਤੋਂ ਤਾਂ ਕੌਲੀ ਨਹੀਂ ਬਣਦੀ ਕੀ ਤੇ ਅਸੀਂ ਕਿੱਥੋਂ ਮੈਂ ਕਿੱਥੋਂ ਆਦੇ ਜਵਾਕ ਪਾਲਾਂਗੀ ਮੈਂ ਬੱਚਾ ਲੈ ਕੇ ਛੱਤ ਉੱਪਰ ਚੜ ਗਿਆ ਛੱਤ ਪਰ ਬੱਚੇ ਪਰਲੇ ਪਾਸੇ ਲਮਕਾਏ ਬੱਚੇ ਇਹ ਨਹੀਂ ਪਤਾ ਕਿ ਕਿਹਦੇ ਕਿਹਦੇ ਘਰੇੋਂ ਬੜੇ ਮੈਂ ਤੇਰਾ ਉਤਾਰ ਤੇ ਪਾਵਾਂ ਫੜਫੜ ਕੇ ਆ ਆਮਨ ਨਮ ਦੇ ਉੱਪਰ ਚੜ ਕੇ ਰਾਤ ਕੱਟੀ ਐ ਬੰਦੇ ਸਾ ਪੰਜ ਛੇ ਬੰਦੇ ਇੱਥੋਂ ਚੜ ਕੇ ਆ ਆਗੇ ਸੀਗੇ ਇਧਰਲੇ ਪਾਸੇ ਆਇਆ ਬਾਥਰੂਮ ਦੇ ਉੱਤੇ ਤਿੰਨ ਬੰਦੇ ਵੱਡੇ ਆ ਉਹਨਾਂ ਨੇ ਜਿਹੜੇ ਬੰਦੇ ਵੱਡੇ ਪਏ ਹੈਗੇ ਉਹਨਾਂ ਦਾ ਕੋਈ ਪਤਾ ਨਹੀਂ ਬਚਨ ਦਾ ਬਚਨ ਕੇ ਨਾ ਬਚਨ ਪੰਜ ਬੰਦੇ ਵੜਦੇ ਹਾਂਜੀ ਪੰਜ ਬੰਦੇ ਵੜੇ ਆ ਸਾਡੇ ਜੇ ਮਤਲਬ ਤੁਸੀਂ ਬੱਚੇ ਨਾ ਕੱਢਦੇ ਤਾਂ ਹੋ ਸਕਦਾ ਤੁਹਾਡੇ ਬੱਚੇ ਵੀ ਇਹਦੇ ਵਿੱਚ ਹੀ ਮੱਟ ਜਾਣੇ ਸੀ ਜੀ ਅਸੀਂ ਆਪ ਵੀ ਮੱਟਣਾ ਹੀ ਸੀ ਵਿੱਚ ਚਿੱਟਾ ਵੇਚਦੇ ਸੀ ਅਸੀਂ ਇਹ ਗੱਲ ਕਹੀ ਸੀ ਪਿੰਡ 'ਚ ਚਿੱਟਾ ਨਾ ਵੇਚੋ ਬਾਹਰ ਚਿੱਟਾ ਵੇਚ ਲਓ ਤੇ ਸਾਡੇ 'ਚ ਇੰਨੇ ਚੀ ਖਤ ਪਏ ਆ ਸਾਡੇ 3-4 ਘਰਾਂ ਦੀ ਖਤ ਪਏ ਆ ਅਸੀਂ ਚਿੱਟੇ ਦੀ ਗੱਲ ਹੀ ਰੱਖੀ ਸੀ ਵੀ ਚਿੱਟਾ ਪਿੰਡ 'ਚ ਜਵਾਕ ਨਾ ਖਰਾਬ ਕਰੋ ਬਾਹਰ ਵੇਚ ਲਓ ਜੇ ਤੁਸੀਂ ਬਲੈਕ ਕਰਨੀ ਆ ਸਾਨੂੰ ਕੋਈ ਇਤਰਾਜ਼ ਨਹੀਂ ਬਾਹਰ ਦਾ ਪਰ ਸਾਡੇ ਪਿੰਡ ਦੇ ਬੱਚੇ ਨਾ ਖਰਾਬ ਕਰੋ ਸਾਡੇ ਬੱਚੇ ਨਾ ਖਰਾਬ ਕਰੋ ਪੰਜਾਬ ਦੇ ਲੋਕੋ ਤੁਸੀਂ ਸੁਣਿਆ ਏ ਬੀਬੀ ਕਹਿ ਰਹੀ ਆ ਕਿ ਅਸੀਂ ਚਿੱਟਾ ਵੇਚਣ ਤੋਂ ਰੋਕਿਆ ਸੀ ਉਹਨਾਂ ਨੂੰ ਕਿ ਤੁਸੀਂ ਪਿੰਡ 'ਚ ਚਿੱਟਾ ਨਾ ਵੇਚੋ ਪਰ ਉਹ ਪੁਲਿਸ ਦੇ ਨਾਲ ਰਲ ਕੇ ਪਿੰਡ ਦੇ ਸਰਪੰਚ ਦੇ ਨਾਲ ਰਲ ਕੇ ਉਹਨਾਂ ਨੇ ਇਹਨਾਂ ਦੇ ਘਰਾਂ ਨੂੰ ਗਰੀਬਾਂ ਦੇ ਘਰਾਂ ਨੂੰ ਅੱਗ ਲਾ ਦਿੱਤੀ ਸੱਤ ਘਰ ਅੱਗ ਦੇ ਨਾਲ ਖਤਮ ਕਰ ਦਿੱਤੇ ਸੱਤ ਘਰ ਪੰਜ ਬੰਦੇ ਵੜ ਦਿੱਤੇ ਇਹ ਪੰਜਾਬ ਪੁਲਿਸ ਦੇ ਰੱਖੇ ਹੋਏ ਗੁੰਡਿਆਂ ਨੇ ਕਹਿੰਦੇ ਤੁਸੀਂ ਚਿੱਟਾ ਵੇਚਣੋਂ ਸਾਨੂੰ ਨਹੀਂ ਹਟਾ ਸਕਦੇ ਹੁਣ ਇਹ ਚਿੱਟਾ ਬਕਮਾਉਂਦਾ ਕੌਣ ਆ ਪਗਮੰਤਮਾਨ ਹਰਾਮ ਦੀ ਔਲਾਦ ਇਹ ਚਿੱਟਾ ਕੌਣ ਬਕਵਾਉਂਦਾ ਉਸ ਇਲਾਕੇ ਦਾ ਐਮ.ਐਲ.ਏ ਜਿਨੇ ਐਮ.ਐਲ.ਏ ਨੇ ਜਾਂ ਸਰਪੰਚ ਨੇ ਆਮ ਆਦਮੀ ਪਾਰਟੀ ਦੇ ਆ ਪੰਜਾਬ ਪੁਲਿਸ ਆ ਇਹ ਕੇਂਦਰ ਦੇ ਕਹਿਣ ਤੇ ਸੈਂਟਰ ਸਰਕਾਰ ਦੇ ਕਹਿਣ ਦੇ ਉੱਤੇ ਪੰਜਾਬ ਨੂੰ ਬਰਬਾਦ ਕਰਨ ਲੱਗੇ ਹੋਏ ਨੇ ਤੁਹਾਡੇ ਸਾਹਮਣੇ ਆ ਕਿਉਂਕਿ ਪੰਜਾਬ ਨੂੰ ਇਹਨਾਂ ਨੇ ਖਤਮ ਕਰਨਾ ਨਸੇ ਨਾਲ ਮਾਰਨਾ ਗੋਲੀਆਂ ਮਾਰ-ਮਾਰ ਕੇ ਗਰੀਬਾਂ ਨੂੰ ਮਾਰਨਾ ਗਰੀਬਾਂ ਦੇ ਜਿਹੜੇ ਵਿਚਾਰਿਆਂ ਦੇ ਘਰ ਨੇ ساری ਜ਼ਿੰਦਗੀ ਉਹਨਾਂ ਕੋਲੋਂ ਘਰਾਂ ਦੀਆਂ ਖਿੜਕੀਆਂ ਦਰਵਾਜ਼ੇ ਨਹੀਂ ਲੱਗੇ ਹੁਣ ਉਹਨਾਂ ਦੇ ਬਾਕੀ ਜਿਹੜਾ ਮਾੜਾ ਮੁਕੋਟ ਬਣਿਆ ਸੀ ਘਰ ਉਹਨਾਂ ਦਾ ਉਹ ਵੀ ਫੂਕ ਕੇ ਖਤਮ ਕਰ ਦਿੱਤਾ ਉਹ ਗਰੀਬ ਕਿਵੇਂ ਉਹਨਾਂ ਕੋਲੇ ਤਾਂ ਭਾਂਡਾ ਨਹੀਂ ਬਚਿਆ ਕੋਈ ਪਾਉਣ ਵਾਲੇ ਕੱਪੜੇ ਤੱਕ ਨਹੀਂ ਬਚੇ ਸਿਰਫ ਨਸ਼ਾ ਰੋਕਣ ਦੀ ਗੱਲ ਕੀਤੀ ਆ ਜਿਹੜਾ ਨਸ਼ਾ ਰੋਕਣ ਦੀ ਗੱਲ ਪੰਜਾਬ ਪੁਲਿਸ ਨੇ ਕਰਨੀ ਆ ਤੇ ਮੰਤਰੀਆਂ ਚੋਰਾਂ ਨੇ ਕਰਨੀ ਆ ਉਹ ਆਮ ਲੋਕ ਕਰਦੇ ਨੇ ਹੁਣ ਜਿਹੜੇ ਲੋਕ ਆਵਾਜ਼ ਠਾਉਂਦੇ ਨੇ ਉਹਨਾਂ ਦਾ ਸਦਾ ਪਰਮਾਨੈਂਟ ਇਹ ਮੂੰਹ ਬੰਦ ਕਰਦੇ ਨੇ ਕਿ ਤੁਸੀਂ ਮਰ ਜਾਓ ਗੋਡੇ ਤੇ ਕੇ ਮਰ ਜਾਓ ਪੰਜਾਬ ਦੇ ਲੋਕੋ ਤੁਹਾਨੂੰ ਅਸੀਂ ਬੋਲਣ ਨਹੀਂ ਦੇਣਾ ਤੁਹਾਨੂੰ ਅਸੀਂ ਆਵਾਜ਼ ਨਹੀਂ ਠਾਉਣ ਦੇਣੀ ਇਹ ਭਗਮੰਤਮਾਨ ਹਰਾਮ ਦੀ ਇਲਾਦ ਦੇ ਕੰਮ ਨੇ ਕਿਉਂਕਿ ਉਹ ਪਤਾ ਨਹੀਂ ਕਿੱਥੋਂ ਗੰਦਾ ਵੀ ਆਇਆ ਭਗਮੰਤਮਾਨ ਕਿਉਂਕਿ ਕੰਜਰੀ ਦਾ ਜਣਿਆ ਹੋਇਆ ਕੰਜਰ ਜਿਹੜਾ ਜਾਦਵ ਆ ਬਿਹਾਰੀ ਹਰਾਮ ਦਾ ਪੁੱਤ ਉਹ ਵੀ ਕੰਜਰੀ ਦਾ ਜਣਿਆ ਹੋਇਆ ਕੰਜਰ ਪੰਜਾਬ ਨੂੰ ਨਰਕ ਬਣਾ ਕੇ ਰੱਖ ਦਿੱਤਾ ਭਗਮੰਤਮਾਨ ਹਰਾਮ ਦੀ ਲਾਦ ਨੇ ਤਿੰਨ ਗਰੀਬਾਂ ਮੁੰਡਿਆਂ ਤੇ ਗੋਲੀਆਂ ਮਰਵਾ ਕੇ ਉਹਨਾਂ ਨੂੰ ਮਰਵਾਇਆ ਕਿਉਂਕਿ ਪੰਜਾਬ ਦੇ ਨੌਜਵਾਨ ਡਰ ਕੇ ਪੰਜਾਬ ਤੋਂ ਬਾਰ ਚਲੇ ਜਾਣ ਇਹ ਹਰਾਮ ਤੇ ਪੁੱਤ ਭਈਆਂ ਨੂੰ ਲਿਆ ਲਿਆ ਕੇ ਪੰਜਾਬ ਦੇ ਵਿੱਚ ਬਾੜ ਰਿਆ ਉਹਨਾਂ ਦੀ ਪੂਰੀ ਮਦਦ ਕਰ ਰਿਆ ਉਹਨਾਂ ਨੂੰ ਜ਼ਮੀਨਾ ਆਧਾਰ ਕਾਰਡ ਹਰ ਇੱਕ ਚੀਜ਼ ਪੰਜਾਬ ਦੇ ਬਣਾ ਕੇ ਦੇ ਰਿਆ ਪੰਜਾਬੀਆਂ ਨੂੰ ਤੇ ਪੰਜਾਬੀ ਨੂੰ ਤਬਾਹ ਕਰ ਰਿਆ ਇਹ ਹਰਾਮ ਦਾ ਪੁੱਤ ਭਗਮੰਤ ਮਾਨ ਕੰਜਰ ਇਹ ਸਭ ਕੋ ਤੁਹਾਡੇ ਸਾਹਮਣੇ ਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਣੀ ਦੀਆਂ ਬਸਾੜਾਂ ਮਰਵਾਇਆਂ ਇਸ ਹਰਾਮੀ ਨੇ ਚੰਡੀਗੜ੍ਹ ਕਿਹੜਾ ਜ਼ੁਲਮ ਇਹ ਜਿਹੜਾ ਨਹੀਂ ਕਰਦਾ ਪੰਜਾਬ ਦੇ ਉੱਤੇ ਹਰਾਮ ਦੀ ਲਾਦ ਤੁਸੀਂ ਕਹਿ ਸਕਦੇ ਹੋ ਕਿ ਇਹ ਕੰਜਰੀ ਦਾ ਜਣਿਆ ਹੋਇਆ ਕੰਜਰਾ ਭਗਮੰਤਮਨ ਕੰਜਰੀਆਂ ਦੀ ਜਣੀ ਹੋਈ ਪੰਜਾਬ ਪੁਲਿਸਾਂ ਜਿਨ੍ਹਾਂ ਦੇ ਸਿਰ ਤੇ ਤਾਂ ਪੱਗਾਂ ਨੇ ਹਰਾਮ ਦੇ ਪੁੱਤਾਂ ਦੇ ਪਰ ਕੰਮ ਗੁੰਡਿਆਂ ਵਾਲੇ ਕਰਦੇ ਨੇ ਲਗਾੜੇ ਸੈਂਟਰ ਤੇ ਲਗਾੜੇ ਕੁੱਤੇ ਬਣ ਕੇ ਪਹਿਲਾਂ ਤਾਂ ਮੁਗਲ ਆਪਣੇ ਕੱਪੜਿਆਂ 'ਚ ਹੁੰਦੇ ਸੀ ਅੱਜ ਮੁਗਲ ਸਿੱਖਾਂ ਦੇ ਬਾਣਿਆਂ 'ਚ ਨੇ ਇਹ ਮੁਗਲਾਂ ਦੀਆਂ ਅਲਾਦਾਂ ਨੇ ਇਹ ਗੰਦਗੀ ਦੇ ਭਰੇ ਹੋਏ ਨੇ ਇਨਸਾਨੀਅਤ ਦੇ ਦੁਸ਼ਮਣ ਨੇ ਸਾਡੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ ਇਨਸਾਨੀਅਤ ਲਈ ਕੀਤੀਆਂ ਇਹ ਕਲੰਕ ਨੇ ਕਿਉਂਕਿ ਜਸਤਾਰਾਂ ਬੰਨ ਕੇ ਹਰਾਮ ਦੇ ਪੁੱਤ ਗਲਤ ਕੰਮ ਕਰਦੇ ਨੇ ਆ ਨਾਰ ਰਲੇ ਹੋਏ ਨੇ ਬਿਹਾਰੀ ਆ ਨਾਰ ਰਲੇ ਹੋਏ ਨੇ ਬਿਹਾਰੀ ਆਹ ਜਿਹੜਾ ਹਰਾਮ ਦਾ ਪੁੱਤ ਆ ਇਹਦੀ ਘਰ ਵਾਲੀ ਦਾ ਭਗਮੰਤਮਨ ਵਾਲੀ ਦਾ ਪਹਿਲਾ ਯਾਰ ਉਹ ਵੀ ਨਾਲ ਆ ਆ ਦਿੱਲੀ ਵਾਲਾ ਭਈਆ ਇਹ ਹਰਾਮ ਦੇ ਪੁੱਤ ਪੰਜਾਬ ਨੂੰ ਉਜਾੜਨ ਲੱਗੇ ਨੇ ਕੰਜਰ ਇਹ ਕੰਜਰਾਂ ਤੋਂ ਪੰਜਾਬ ਨੂੰ ਕਿਵੇਂ ਬਚਾਵੋਗੇ ਹੁਣ ਪੰਜਾਬੀਓ ਤੁਸੀਂ ਦੇਖੋ ਆ ਦੇਖੋ ਕਿਵੇਂ ਬੀਬੀ ਰੋ ਰੋ ਕੇ ਇਹਦਾ ਸਿਆਪਾ ਕਰ ਰਹੀ ਆ ਭਗਮੰਤਮਾਨ ਕੰਜਰ ਦਾ ਸਾਡੇ ਕੋਲ ਤਾਂ ਮੇ ਬੱਚੇ ਰਹਿ ਗਿਆ ਹੁੰਦੇ ਹਲੋ ੜੇ ਬੱਚੇ ਦੇਖ ਲੋ ਉਹ ਮੈਂ ਫਿਰਦੇ ਆ ਲੀੜੇ ਵਿੱਚ ਆਣੇ ਇਹਨਾਂ ਦੇ ਤੇੜਾ ਰੇ ਲੀੜੇ ਵੀ ਮਚਾ ਗਏ ਉਹ ਕੁਝ ਨਿਛੱਟੇ ਸਾਡਾ ਸੀ ਗਲਤੀ ਮੰਨਦੇ ਆ ਵੀ ਅਸੀਂ ਇਹਨਾਂ ਨੂੰ ਚਿੱਟੇ ਦਾ ਕਹਤਾ ਵੀ ਨਾ ਵੇਚੋ ਠੀਕ ਆ ਅਸੀਂ ਕਹਿ ਦਿੰਦੇ ਆ ਵੀ ਵੇਚ ਦੋ ਭਾਈ ਪਰ ਸਾਡੀ ਜਾਨ ਬਖਸ਼ੋ ਤੁਸੀਂ ਵੀ ਨਹੀਂ ਬੱਚਾ ਬੱਚੀ ਬਚਾਇਆ ਕਰਲੇ ਸੀ ਆਉਦੇ ਤੁਹਾਡੇ ਕੋਲ ਕੰਮੇ ਬੱਚੇ ਰਹਿ ਕੇ ਆਉਦੇ ਹਲੋ ੜੇ ਬੱਚੇ ਦੇਖ ਲੋ ਉਹ ਮੈਂ ਫਿਰਦੇ ਆ ਲੀੜੇ ਵਿੱਚ ਆਣੇ ਇਹਨਾਂ ਦੇ ਤੇੜਾ ਰੇ ਲੀੜੇ ਵੀ ਮਚਾ ਗਏ ਉਹ ਕੁਝ ਨਿਛੱਟੇ ਸਾਡਾ ਅਸੀਂ ਕਿੱਥੇ ਜਾਵਾਂਗੇ ਬੱਚੇ ਤੇ ਮੇਰੀਆਂ ਕਿਤਾਬਾਂ ਦੀ ਭਾਰਤ ਨਾਲ ਸਾਰਾ ਕੁਝ ਮੱਟ ਗਿਆ ਸਾਡੇ ਇੰਨੇ ਮਾੜੇ ਹਾਲਾਤ ਕਰਕੇ ਸਰਪੰਚ ਨੇ ਨਾ ਸਾਡੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਸਾਡੀ ਕੋਈ ਕਾਰਵਾਈ ਕੋਈ ਸੁਣਵਾਈ ਨਹੀਂ ਹੋਈ ਸਾਡੀ ਹਾਂਜੀ ਜੇ ਸਾਨੂੰ ਨਾ ਪਤਾ ਚੱਲਦਾ ਬੱਚੇ ਵੀ ਅਸੀਂ ਹੁਣ ਭਾਲ ਲਿਆ ਤੜਕੇ ਵੇਲੇ ਇਕੱਠੇ ਕੀਤੇ ਆ ਮੋਟਰਸਾਈਕਲ ਬੰਦਾ ਸੀਗਾ ਜੀ ਪੂਰਾ ਫੈਰ ਵੀ ਹੋਇਆ ਜੀ ਰਾਤ ਪੜਾਕੇ ਪੈਂਦੇ ਸੀ ਬਹੁਤ ਜ਼ਿਆਦੇ ਡਰ ਨਹੀਂ ਸੀ ਕਿਸੇ ਨਹੀਂ ਜੀ ਕਿਸੇ ਨੂੰ ਕੋਈ ਡਰ ਨਹੀਂ ਸੀ ਬਹੁਤ ਜ਼ਿਆਦਾ ਫੈਰ ਹੋਏ ਆਗੇ ਆ ਮੇਰੀ ਭੋਰਾ ਪਰ ਬੱਚੀ ਆਵੇਂ ਦੀ ਜਾਨ ਬਚਾਈ ਜੀ ਮੇਰੇ ਮਗਰ ਵੀ ਚੱਲਿਆ ਜੀ ਇੱਕ ਪਰ ਮਸਾ ਮੈਂ ਜਾਨ ਬਚਾਈ ਮੈਂ ਕਿਸੇ ਦੇ ਘਰੇ ਰਾਤ ਕੱਟੀ ਆ ਜੀ ਆ ਪੰਜਵਾਂ ਦਿਨ ਹੋ ਗਿਆ ਅਸੀਂ ਰੋਟੀ ਨਹੀਂ ਖਾਧੀ ਬਾਹਰ ਹੀ ਰਾਤਾਂ ਕੱਢਦੇ ਆ ਕਿ ਤੁਸੀਂ ਇੰਨੇ ਦਿਨਾਂ ਚ ਪੁਲਿਸ ਨੂੰ ਤਲਾਸ਼ ਨਹੀਂ ਕੀਤੀ ਵੀ ਆ ਕੋਸ ਹੋ ਸਕਦਾ ਦੂਜੇ ਤਾਂ ਨਹੀਂ ਜੀ ਅਸੀਂ ਤੜਕੇ ਰੌਟ ਪਵਾ ਕੇ ਆ ਸਾਡੀ ਗੱਲ ਹੀ ਨਹੀਂ ਸੁਣੀ ਕਿਸੇ ਨੇ ਮੇਰਾ ਮਤਲ ਸਾਰਾ ਅਸਮਾਨ ਸੋਕਾ 20000 ਰੁਪਇਆ ਹੈ ਇਹਦਾ ਵੀ ਤੂੰ ਜਾਦੇ ਆਖ ਮਾ ਜਾਦੇ ਨੇ ਝੂਠ ਨਹੀਂ ਮਾਰਨਾ ਪੰਬ ਬਬਣਾ ਬਣਾ ਸੱਟੇ ਆਗ ਦੇ ਇਹ ਨਾ ਕਰ ਸਾਡੇ ਗੈਸ ਸਿਲੰਡਰ ਢੋਲੀਆਂ ਸਾਡੀਆਂ ਚੱਕ ਕੇ ਲੈ ਗਏ ਨਵ ਐਕਟਰ ਸੀ ਮੇਰੇ ਘਰੇ ਉਹ ਲੈ ਕੇ ਕੱਲਾ ਦੂਜਾ ਲੈ ਕੇ ਚੱਕ ਕੇ ਜਿਹੜਾ ਉਹ ਕੀ ਕਹਿੰਦੇ ਆ ਬੈਟਰਾ ਲੈ ਕੇ ਚੱਕ ਕੇ ਬਾਕੀ ਸਾਰੇ ਘਰ ਨੂੰ ਅੱਗ ਲਾ ਗਏ ਸਾਡੇ ਤੇੜ ਵਾਲੇ ਲੀੜੇ ਵੀ ਨਹੀਂ ਬਚੇ ਆਹ ਹੀ ਆ ਜਿਹੜੇ ਸਾਡੇ ਕੋਲੋਂ ਤੇ ਆ ਸਰਪੰਚ ਕਹਿੰਦਾ ਵੀ ਬੰਦਾ ਮਾਰ ਕੇ ਆਜੋ ਮੇਰੇ ਕੋਲ ਹਾਂਜੀ ਕੱਲ ਪਣਾ ਦਿੱਤੀ ਆ ਸਰਪੰਚ ਨੇ ਖੁਦ ਪਣਾ ਦਿੱਤੀ ਆ ਨਹੀਂ ਤੁਹਾਨੂੰ ਯਕੀਨ ਉਹਦੇ ਕੈਮਰੇ ਲੱਗੇ ਆ ਕੈਮਰੇ ਚ ਰਿਕਾਰਡ ਕਢਾ ਸਕਦੇ ਹੋ ਪੈਸੇ ਇਕੱਠੇ ਕਰਕੇ ਰੱਖੇ ਸੀ ਘਰ-ਬਾਰ ਹੋਰ ਪਾਵਾਂਗੇ ਉਹ ਵੀ ਖੂਕਿਆ ਗੱਲ ਚ ਬੱਕਰੀਆਂ ਵੀ ਹਾਂ ਬੱਕਰਾਂ ਵੀ ਲੈ ਗਏ ਚੜਾ ਕੇ ਲੈ ਜੀ ਬੱਕਰਾਂ ਚੜਾ ਕੇ ਕੀ ਕਰਨੋਂ ਅੱਗ ਅੱਗੇ ਅੱਗ ਲਾਤੀ ਸਾਰੇ ਤੇਰੇ ਸੀਗੇ ਹਾਂਜੀ ਬਸ ਮੇਰੇ ਸੀਗੇ ਲੈ ਗਏ ਲੈ ਗਏ ਸਾਰਾ ਕੁਝ ਸਾਡਾ ਤਬਾਹ ਕਰ ਗਏ ਸੀ ਜਾਨ ਆਪਦੀ ਬਚਾ ਕੇ ਭੱਜੀ ਮਾਲ ਪਸੂ ਸਾਰਾ ਲੈ ਗਏ ਸਾਡਾ ਦਾ ਘਟ ਘਟ 8-10 ਲੱਖ ਦਾ ਮਾਲ ਸੀਗਾ ਜੀ 8-10 ਲੱਖ ਹਾਂ ਉਹ ਸਾਰਾ ਲੈ ਗਏ ਹਾਂ ਬਹੁਤ ਔਖਾ ਨਾ ਬਣਾਇਆ ਸੀ ਅਸੀਂ ਸਾਡਾ ਸਾਰਾ ਕੁਝ ਤਬਾਹ ਕਰ ਦਿੱਤਾ ਸਾਡੇ ਕੋਲੇ ਲੀਡੇ ਵੀ ਨਹੀਂ ਰਹੇ ਪਾਉਣ ਵਾਲੇ ਇੱਕ ਸਾਢੇ 11 ਦਾ ਟਾਈਮ ਸੀਗਾ ਸੁੱਤੇ ਪੈਸੇ ਸੀ ਕੰਮਾਂ ਤੋਂ ਆ ਕੇ ਠੀਕ ਹੈ ਤੇ ਜਦੋਂ ਇਧਰਲੇ ਪਾਸੇ ਥਾੜ ਥਾੜ ਹੋਈ ਗੇਟ ਵੱਢਣ ਲੱਗ ਗਏ ਤੇ ਅਸੀਂ ਦੇਖਿਆ ਵੀ ਇੱਕ ਬੰਦੇ ਆ ਗਏ ਖੜਕਾ ਹੋਈ ਜਾਂਦਾ ਗੇਟ ਵੱਢੀ ਜਾਂਦੇ ਆ ਮੈਂ ਬੱਚਾ ਲੈ ਕੇ ਛੱਤ ਉੱਪਰ ਚੜ ਗਿਆ ਛੱਤ ਪਰ ਬੱਚੇ ਪਰਲੇ ਪਾਸੇ ਲਮਕਾਏ ਬੱਚੇ ਇਹ ਨਹੀਂ ਪਤਾ ਕਿ ਕਿਹਦੇ ਕਿਹਦੇ ਘਰੇੋਂ ਬੜੇ ਮਲ ਕੇ ਰ ਉਤਾਰਤੇ ਬਾਹਾਂ ਫੜਫੜ ਕੇ ਆਪਾਂ ਨੰਮ ਦੇ ਉੱਪਰ ਚੜ ਕੇ ਰਾਤ ਕੱਟੀ ਐ ਬੰਦੇ 5 6 ਬੰਦੇ ਇੱਥੋਂ ਚੜ ਕੇ ਆਏ ਆਗੇ ਸੀਗੇ ਇਧਰਲੇ ਪਾਸੇ ਆਇਆ ਬਾਥਰੂਮ ਦੇ ਉੱਤੇ ਤਿੰਨ ਬੰਦੇ ਵੱਡੇ ਆ ਉਹਨਾਂ ਨੇ ਬਾਥਰੂਮ ਦੇ ਉੱਤੇ ਉੱਤੇ ਇਧਰੋਂ ਖੜਿਆ ਨੇ ਇੱਟਾਂ ਨਾਲ ਮਾਰ ਮਾਰ ਕੇ ਉਹਨਾਂ ਦਾ ਕਚੂੰਬਰ ਕੱਟਦਾ ਉਹਨਾਂ ਨੇ ਸਾਡੇ ਪਿੰਡ ਦੇ ਇੱਕ ਤਾਂ ਲੱਭੀ ਹੈਗਾ ਜੀ ਇਹ ਕਹੇ ਗਰਵਿੰਦਰ ਸਿੰਘ ਜੀ ਇਹ ਜਿੰਮੇਵਾਰ ਬੰਦੇ ਇਹ ਆ ਇਹ ਨਹੀਂ ਪਤਾ 200 ਬੰਦਾ ਲਿਆਉਂਦੇ ਆ ਕਿ 300 ਬੰਦਾ ਲੈ ਕੇ ਆਉਂਦੇ ਆ ਚਿੱਟਾ ਵੇਚਦੇ ਸੀ ਅਸੀਂ ਇਹ ਗੱਲ ਕਹੀ ਸੀ ਪਿੰਡ ਚ ਚਿੱਟਾ ਨਾ ਵੇਚੋ ਬਾਹਰ ਚਿੱਟਾ ਵੇਚ ਲਓ ਤੇ ਸਾਡੇ ਚ ਇੰਨੇ ਚ ਖਤ ਪਏ ਆ ਸਾਡੇ 3-4 ਘਰਾਂ ਦੀ ਖਤ ਪਏ ਆ ਅਸੀਂ ਚਿੱਟੇ ਦੀ ਗੱਲ ਹੀ ਰੱਖੀ ਸੀ ਵੀ ਚਿੱਟਾ ਪਿੰਡ ਚ ਜਵਾਕ ਨਾ ਖਰਾਬ ਕਰੋ ਬਾਹਰ ਵੇਚ ਲਓ ਜੇ ਤੁਸੀਂ ਬਲੈਕ ਕਰਨੀ ਆ ਸਾਨੂੰ ਕੋਈ ਇਤਰਾਜ਼ ਨਹੀਂ ਬਾਹਰ ਦਾ ਪਰ ਸਾਡੇ ਪਿੰਡ ਦੇ ਬੱਚੇ ਨਾ ਖਰਾਬ ਕਰੋ ਸਾਡੇ ਬੱਚੇ ਨਾ ਖਰਾਬ ਕਰੋ ਇਹ ਇਹ ਗੱਲ ਕਹੀ ਸੀ ਹਾਂਜੀ ਇਹ ਗੱਲ ਕਦੋਂ ਕਹੀ ਸੀ ਕਦੋਂ ਇਹ ਚਾਰ ਦਿਨ ਹੋ ਗਏ ਚਾਰ ਦਿਨ ਹੋ ਗਏ ਜੀ ਅੱਜ ਤੇ ਚਾਰਾ ਦਿਨੋਂ ਤੇ ਚਾਰ ਦਿਨ ਸਾਡੇ ਤੇ ਹਮਲਾ ਹੁੰਦਾ ਰਿਹਾ ਅਸੀਂ ਰਿਪੋਰਟ ਕਰਾ ਕੇ ਆਏ ਆ ਸਾਡੀ ਕੋਈ ਸੁਣਵਾਈ ਨਹੀਂ ਹੋਈ ਕੋਈ ਕਾਰਵਾਈ ਨਹੀਂ ਹੋਈ ਆਖਰ ਨੂੰ ਰਾਤ ਅਸੀਂ ਸਰਪੰਚ ਕੋਲੇ ਗਏ ਮਜੂਦੇ ਕੋਲੇ ਤੇ ਮਜੂਦੇ ਕੋਲੇ ਅਸੀਂ ਪੰਜ ਬੁੜੀਆਂ ਗਈਆਂ ਪੰਜ ਬੁੜੀਆਂ ਨੇ ਅਸੀਂ ਕਿਹਾ ਵੀ ਚਾਚਾ ਜੀ ਤੁਸੀਂ ਗੱਲ ਟਕਾਓ ਸਾਡੀ ਸਾਨੂੰ ਮਾਰਦੇ ਆ ਬੰਦੇ ਵੀ ਅਸੀਂ ਆ ਗੱਲ ਕਹੀ ਅਸੀਂ ਗਲਤੀ ਮੰਨਦੇ ਆ ਵੀ ਅਸੀਂ ਇਹਨਾਂ ਨੂੰ ਚਿੱਟੇ ਦਾ ਕਹਤਾ ਵੀ ਨਾ ਵੇਚੋ ਠੀਕ ਆ ਅਸੀਂ ਕਹਿ ਦਿੰਦੇ ਆ ਵੀ ਵੇਚ ਦਿਓ ਭਾਈ ਪਰ ਸਾਡੀ ਜਾਨ ਬਖਸ਼ੋ ਸਾਡੇ ਬੱਚੇ ਵੀ ਸਾਡੇ ਸਾਰਿਆਂ ਨੂੰ ਬਖਸ਼ ਦੋ ਸਾਡੇ ਅੱਧੇ ਬੰਦੇ ਤਾਂ ਤੁਸੀਂ ਵੜ ਦਿੱਤੇ ਹੁਣ ਅਸੀਂ ਹੋਰ ਬੰਦੇ ਨਹੀਂ ਵੜਵਾ ਸਕਦੇ ਤੇ ਤੁਸੀਂ ਸਾਡਾ ਨਵੇੜਾ ਕਰਾ ਦੋ ਉੱਥੇ ਬੰਤ ਤੇ ਦੇ ਘਰੇ ਸਰਪੰਚ ਦੇ ਗੱਡੀ ਲਾਤੀ ਉਹ ਮੁੰਡੇ ਨੇ ਗੱਡੀ ਲਾ ਕੇ ਉਹ ਚ ਪੰਜ ਬੰਦੇ ਸੀ ਪੰਜ ਬੰਦੇ ਮੈਨੂੰ ਕਹਿੰਦੇ ਅਸੀਂ ਤੇਰੇ ਤੇ ਗੱਡੀ ਚੜਾਉਣੇ ਆ ਮੈਂ ਕਿਹਾ ਚੜਾ ਦੋ ਮੈਂ ਮੌਜੂਦਾ ਬੰਦੇ ਦੇ ਘਰੇ ਖੜ ਕੇ ਮੈਂ ਕਿਹਾ ਗੱਡੀ ਚੜਾਓ ਸਰਪੰਚ ਨੇ ਆਏ ਨੇ ਅੱਖ ਵੀ ਨਾ ਪਾਈ ਤੂੰ ਕੁੜੀ ਨਾਲ ਬਹਿਸਵਾਜੀ ਨਾ ਕਰ ਫੇਰ ਕਹਿੰਦਾ ਕਹਿੰਦਾ ਮੈਂ ਕੱਲੇ ਕੱਲੇ ਘਰ ਨੂੰ ਅੱਗ ਲਾਉਂਗਾ ਸਰਪੰਚ ਦੇ ਮੂੰਹ ਤੇ ਕਹਿੰਦਾ ਸਰਪੰਚ ਨੇ ਫੇਰ ਵੀ ਨਹੀਂ ਉਹਨੂੰ ਰੋਕਿਆ ਵੀ ਵੀ ਨਹੀਂ ਕਿਹਾ ਕੱਲ ਕੋਈ ਕਾਰਵਾਈ ਨਹੀਂ 4 ਦਿਨ ਆਉਂਦੇ ਰਹਿਆ ਮੌਕਾ ਦੇਖ ਕੇ ਮੁਰ ਜਾਂਦੇ ਸੀ ਸਾਡੀ ਕੋਈ ਸੁਣਵਾਈ ਨਹੀਂ ਸਾਨੂੰ ਅੰਦਰ ਵਾਲ ਜਾਂਦੇ ਸੀ ਤੁਸੀਂ ਵੜ ਜਾਓ ਅੰਦਰੋਂ ਚੁੱਪ ਕਰ ਜਾਓ ਤੁਸੀਂ ਉਧਰ ਘਰੇ ਫालतੂ 4-5 ਦਿਨ ਬੰਦੇ ਉਹਨਾਂ ਨੇ ਰੱਖਿਆ ਆਪਦੇ ਕੋਲੇ ਆਹ ਹੀ ਘਰਾਂ ਦੇ ਬੰਦੇ ਸੀ ਸਾਡੇ ਹੋਰ ਕੋਈ ਬੰਦਾ ਹੈ ਨਹੀਂ ਸੀ ਤੀਜਾ ਉਹ ਕਹਿੰਦਾ ਸਰਪੰਚ ਕਹਿੰਦਾ ਵੀ ਬੰਦਾ ਮਾਰ ਕੇ ਆਜੋ ਮੇਰੇ ਕੋਲੇ ਹਾਂਜੀ ਕੱਲ ਪਣਾ ਦਿੱਤੀ ਆ ਸਰਪੰਚ ਨੇ ਖੁਦ ਪਣਾ ਦਿੱਤੀ ਆ ਨਹੀਂ ਤੁਹਾਨੂੰ ਯਕੀਨ ਉਹਦੇ ਕੈਮਰੇ ਲੱਗੇ ਆ ਕੈਮਰੇ 'ਚ ਰਿਕਾਰਡ ਕਢਾ ਸਕਦੇ ਹੋ ਅਸੀਂ ਸਹੀ ਬੋਲਦੇ ਆ ਸੱਚ ਤੇ ਕਹੀ ਜਾਂਦੇ ਆ ਜਿਹੜੀ ਗੱਲ ਹੋਈ ਹੈ ਸਾਡੇ ਨਾਲ ਪੰਜ ਬੁੜੀਆਂ ਆ ਇੱਥੇ ਪੰਜ ਬੁੜੀਆਂ ਗਵਾਹ ਖੜੀਆਂ ਜਦੋਂ ਮੇਰੇ ਤੇ ਗੱਡੀ ਚੜਾਉਂਦਾ ਸੀ ਉੱਥੇ ਚੱਕੀ ਦੇ ਮੂਹਰੇ ਮੈਂ ਭੱਜ ਕੇ ਸਾਈਡ ਤੇ ਹੋਈਆਂ ਕਹਿੰਦਾ ਆ ਬੁੜੀ ਨੂੰ ਜ਼ਰੂਰ ਚੱਕੂਗਾ ਮੈਂ ਹਰ ਹਾਲ ਠੀਕੇ ਉਧਰ ਜਦੋਂ ਖੜਕਾ ਹੋਣ ਲੱਗ ਗਿਆ ਮੈਂ ਕਿਹਾ ਜਲਵਿੰਦਰ ਆਪਾਂ ਨੂੰ ਬੰਦੇ ਮਾਰਨਗੇ ਇਹ ਆਪਾਂ ਨੂੰ ਛੱਡਦੇ ਨਹੀਂ ਜਦੋਂ ਉਹਨਾਂ ਨੂੰ ਵੀ ਉਹ ਕਰੀ ਜਾਂਦੇ ਆ ਹਮਲਾ ਤੇ ਆਪਾਂ ਵੀ ਉਹਨਾਂ ਦੇ ਵਿੱਚ ਹੀ ਹੋਣੇ ਆਪਾਂ ਗਲੀ ਨੇ ਸਾਰੀ ਨਹੀਂ ਇਹ ਗੱਲ ਆਖੀ ਸੀ ਵੀ ਭਾਈ ਚਿੱਟਾਣਾ ਵਿੱਚ ਤੇ ਜਦੋਂ ਸਾਨੂੰ ਪਤਾ ਲੱਗਾ ਚੀਕਾ ਮਾਰੀਂਗਾ ਉਹਨਾਂ ਨੇ ਅਸੀਂ ਇੱਥੋਂ ਨਹੀਂ ਚੜੇ ਆ ਅਸੀਂ ਜਾਨਾਂ ਬਚਾਈਆਂ ਤੇ ਬਹੁਤ ਮੁਸ਼ਕਲ ਨਾਲ ਸੀ ਬਚਾ ਕੇ ਘਰੋਂ ਬਾਹਰ ਨਿਕਲੇ ਆ ਜਵਾਕ ਆ ਸਾਡੇ ਕਿਸੇ ਦੇ ਘਰੇ ਸੀ ਆਪ ਅਸੀਂ ਬਾਹਾਂ ਚਰਾਤਾ ਕੱਟੀਆਂ ਬਾਹਾਂ ਚਰਾਤਾ ਆ ਕੀ ਚੀਜ਼ ਐ ਇਹ ਬੰਬ ਬਣਾ ਬਣਾ ਸੱਟਿਆ ਅੱਗ ਦੇ ਅੱਛਾ ਇਹਨਾਂ ਦਾ ਘਰ ਸਾੜਿਆ ਤੁਹਾਡੇ ਗੈਸ ਸਿਲੰਡਰ ਢੋਲੀਆਂ ਸਾਡੀਆਂ ਚੱਕ ਕੇ ਲੈ ਗਏ ਨਵੈਕਟਰ ਸੀ ਮੇਰੇ ਘਰੇ ਉਹ ਲੈ ਗਏ ਕੱਲਾ ਦੂਜਾ ਲੈ ਗਏ ਚੱਕ ਕੇ ਜਿਹੜਾ ਉਹ ਕੀ ਕਹਿੰਦੇ ਆ ਬੈਂਟਰਾ ਲੈ ਗਏ ਚੱਕ ਕੇ ਬਾਕੀ ਸਾਰੇ ਘਰ ਨੂੰ ਅੱਗ ਲਾ ਗਏ ਸਾਡੇ ਤੇੜ ਵਾਲੇ ਲੀੜੇ ਵੀ ਨਹੀਂ ਬਚੇ ਆਹ ਹੀ ਆ ਜਿਹੜੇ ਸਾਡੇ ਕੋਲੇ ਪਾਏ ਹੋਏ ਆ ਐਨਾ ਬੁਰਾ ਹਾਲ ਕੀਤਾ ਬਹੁਤ ਬੁਰਾ ਹਾਲ